ਆ ਨਾ ਪਤਾ ਨਹੀਂ ਕਿ ਉਹ ਕਿੱਥੇ ਹੈ ਨਾ ਕਿਹੜਾ ਨਾ ਕਿਹੜਾ ਅੱਜ ਡਾਕਟਰ ਜੀ ਆ ਗਏ ਕਾਸ਼ ਅਸੀਂ ਸਭ ਸੁਣ ਸਕਦੇ ਹਾਂ ਨਹੀਂ ਅਰੋਗੇਟ ਚੱਲ ਯਾਰ ਕੋੜੀ ਤਾਂ ਗਿਰਨਾ ਰਹੀ ਭਾਈ ਨਹੀਂ ਚੱਕਰੀ ਆਜੂ ਕੰਮ ਚੱਲ ਸਾਈਡੋਂ ਸਾਈਡੋਂ ਉਹ ਬਹੁਤ ਜਾ ਰਹੇ ਨੇ

ਚੰਦਾਰ ਬਿਕਰਮ ਸਿੰਘ ਮਜੀਠੀਆ ਅਜਾ ਬਾਪੂ ਚੱਲਿਆ ਮੈਂ ਵੀ ਬੋਲ ਰਿਹਾ ਸਾਰਾ ਤਗੜੇ ਬਿਕਰਮ ਸਿੰਘ ਬੀਜੇ ਪੁੱਤ ਚੰਦਾਰ ਬਿਕਰਮ ਸਿੰਘ ਮਜੀਠੀਆ ਜੀ ਸਾਡੇ ਪੁੱਤਾਂ ਤਗੜੇ ਰਹਿਣਾ ਕਮੈਂਟ ਕਰ ਬੋਲਣੀ ਓਕੇ ਆਈ ਲਵ ਯੂ ਗਾਇਜ਼ ਚੰਦਾਰ ਬਿਕਰਮ ਸਿੰਘ ਮਜੀਠੀਆ ਚੰਦਾਰ ਬਿਕਰਮ ਸਿੰਘ ਮਜੀਠੀਆ ਆ ਜਾਓ ਹਾਜੀ ਵੇਖੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਨੇ ਲੱਛੋ ਜੀ ਸਾਹਿਬ ਅਸੀ ਕੀ ਕਰਾਂ ਬਲੌਗ ਬਲੌਗ ਮੇਰ ਹੋ ਗਿਆ ਲਾਈ ਕਿੱਥੇ ਆ ਆ ਹਾਲ ਵੇਖ ਲਓ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਅੱਗੇ ਤੱਕ ਲੈ ਆ ਕੇ ਮਾਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਉਣ ਦੀ ਕਿੰਨੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਹੈ ਜੇ ਕੋੜਾ ਕਾਲ ਵੀ ਮੈਂ ਇਸ ਹੀ ਜਾਣ ਨੂੰ ਤਿਆਰ ਹੁਣ ਕਿੱਧਰ ਕਹੇ ਜੀ ਤਰਨਜੀਤ ਜੀ ਤੁਸੀਂ ਕਮਿਟੀ ਤਾਂ ਹੀ ਮਿਲਣਾ ਹਾਂਜੀ ਕਮਿਟੀ ਮਿਲ ਕੀ ਹੋਤੀ ਜਾਣਾ ਕਿ ਨਹੀਂ ਨਹੀਂ

ਇਰਤਿਕਾ ਟੂੜਾ ਪਰ ਤੋੜੀਏ ਕੋਈ ਜਾਨੀ ਕੋਈ ਆਹ ਬਹੁਤ ਅੱਲਾ ਦੋ ਚਲੋ ਯਾਰ ਪਾੜੋ ਨਾ ਕਾਰ ਨਹੀਂ ਮੈਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਪਾਸੇ ਕੋਲੋਂ ਬੈਗਅਪ ਖੜੇ ਆ ਗਾਡੀ ਬੰਦੀ ਖੜੇ ਅੱਜ ਤੱਕ ਦੇਖਦੇ ਆ ਉਹ ਤਾਂ ਬੰਦ ਕਰ ਇਹ ਡਰਾਈਵਰ ਹਨ ਕਰਕੇ ਆਉਂਦਾ ਸਕਰਦੇ ਬਸ ਕਰਦੇ ਹੈ